ਚੰਡੀਗੜ੍ਹ ਦੇ ਵਿੱਚ ਪਿਛਲੇ 2 ਦਿਨ ਤੋਂ ਬਾਰਿਸ਼ ਹੋ ਰਹੀ ਆ। ਅੱਜ 12 ਅਗਸਤ ਨੂੰ ਤਕਰੀਬਨ 2 ਵਜੇ ਤੱਕ ਤੇ ਕੱਲ 11 ਅਗਸਤ ਨੂੰ ਸਾਰਾ ਦਿਨ ਤੇ ਰਾਤ ਇੰਨੀ ਜ਼ਿਆਦਾ ਬਾਰਿਸ਼ ਹੋਈ ਆ। ਇਹਦੇ ਵਿੱਚ ਜਿਹੜਾ ਇਹਦਾ ਸੀਵਰੇਜ ਸਿਸਟਮ ਹੈਗਾ, ਉਹਦੇ ਪਾਣੀ ਹਿਸਾਬ ਦੇ ਵਿੱਚ ਕੱਲ ਆਉਂਦਾ ਨਹੀਂ ਸੀਗਾ, ਸੜਕਾਂ ਤੇ ਪਾਣੀ ਘੁੰਮਦਾ ਸੀਗਾ। ਵੀਡੀਓ ਵਾਇਰਲ ਹੋ ਰਹੀਆਂ, ਤੁਹਾਡੇ ਕੋਲੇ ਮੇਰੇ ਨਾਲੋਂ ਪਹਿਲਾਂ ਪਹੁੰਚ ਜਾਂਦੀਆਂ ਗੀਆਂ। ਅਲੱਗ-ਅਲੱਗ ਥਾਵਾਂ ਤੋਂ ਜਦੋਂ ਲੋਕ ਬਣਾਉਂਦੇ ਆ, ਕੁਝ ਤਾਂ ਨੀਵੀਆਂ ਥਾਵਾਂ ਤੋਂ ਜਾਣ ਕੇ ਬਣਾ ਆਉਂਦੇ ਆ, ਤੇ ਪਰ ਸਾਰੇ ਚੰਡੀਗੜ੍ਹ ਦੇ ਵਿੱਚ ਪੂਰਾ ਫੁੱਲ ਮੀਂਹ ਸੀਗਾ, ਹਰ ਪਾਸੇ ਪਾਣੀ ਦੇਖਿਆ ਗਿਆ ਹੈਗਾ। ਅਸੀਂ ਤਕਰੀਬਨ ਚੰਡੀਗੜ੍ਹ ਦੇ ਸਾਰੇ ਸੈਕਟਰਾਂ ਵਿੱਚ ਘੁੰਮੇ ਆਂਗੇ, ਕਈ ਥਾਵਾਂ ਤੇ ਕੰਮ ਸੀ ਕੱਲ ਸਾਨੂੰ, ਤਾਂ ਕਰਕੇ ਹਰ ਪਾਸੇ ਗਏ ਤੇ ਹਰ ਪਾਸੇ ਸਾਨੂੰ ਪਾਣੀ ਪਾਣੀ ਮਿਲਿਆ। ਜਿਹੜੇ ਪਾਸੇ ਜਾਂਦੇ ਸੀ ਉਧਰ ਹੀ ਪਾਣੀ। ਜਿਹੜੇ ਪਾਸੇ ਆਪਣੀ ਪੀਜੀਆਈ ਆ, ਉਸ ਪਾਸੇ ਤਾਂ ਬਹੁਤ ਹੀ ਸੀਗਾ। ਅਸੀਂ ਸੁਖਨਾ ਲੇਕ ਤੇ ਜਾਣਾ ਸੀਗਾ, ਸੁਖਨਾ ਲੇਕ ਦਾ ਪਾਣੀ ਦਾ ਪੱਧਰ ਦੇਖਣਾ ਸੀਗਾ, ਉਸ ਪਾਸੇ ਜਾਣਾ ਸੀ। ਪਹਿਲਾਂ ਅਸੀਂ ਚਲੇ ਗਏ ਜਿਹੜੀ ਆਪਣੀ ਪੰਜਾਬ ਯੂਨੀਵਰਸਿਟੀ ਆ ਉਸ ਪਾਸੇ। ਪੰਜਾਬ ਯੂਨੀਵਰਸਿਟੀ ਵਾਲੇ ਪਾਸੇ ਵੀ ਬਹੁਤ ਮੀਂਹ ਸੀਗਾ। ਜਿੰਨਾ ਚਿਰ ਅਸੀਂ ਇੱਥੇ ਰਹੇ ਉਨਾ ਚਿਰ ਮੀਂਹ ਬੰਦ ਨਹੀਂ ਹੋਇਆ। ਬਹੁਤ ਜ਼ਿਆਦਾ ਇੱਥੇ ਪਾਣੀ ਸੀ ਹਰ ਪਾਸੇ ਸੜਕਾਂ ਤੇ। ਸੁਖਨਾ ਲੇਕ ਤੇ 1.5 ਫੁੱਟ ਪਾਣੀ ਦਾ ਪੱਧਰ ਘਟਾਇਆ ਸੀ ਇਹਨਾਂ ਨੇ, 1.5 ਫੁੱਟ 1.75 ਫੁੱਟ ਕੱਲ ਪਾਣੀ ਦਾ ਪੱਧਰ ਨੀਵਾਂ ਕਰ ਲਿਆ ਸੀਗਾ। ਪਰ ਉਸ ਤੋਂ ਬਾਅਦ ਕੀ ਹੋਇਆ, 2 ਦਿਨ ਹੋ ਗਏ ਬਾਰਿਸ਼ ਹੁੰਦੀ ਨੂੰ, ਉਹਦਾ ਕਰਕੇ ਫੇਰ ਉਹ ਵਧਣਾ ਸ਼ੁਰੂ ਹੋ ਗਿਆ। ਥੋੜੇ ਟਾਈਮ ਬਾਅਦ ਵੱਧਦਾ ਉਹ, ਜਿਵੇਂ ਅੱਜ ਹੁਣ ਬਾਰਿਸ਼ ਹੋ ਗਈ ਤਾਂ 5-7 ਘੰਟਿਆਂ ਬਾਅਦ ਪਤਾ ਲੱਗਦਾ ਵੀ ਸੁਖਨਾ ਦਾ ਪੱਧਰ ਵਧਣ ਲੱਗਿਆ ਹੈਗਾ, ਕਿਉਂਕਿ ਪਾਣੀ ਬਹੁਤ ਟਾਈਮ ਬਾਅਦ ਉਹਦੇ ਵਿੱਚ ਆਉਂਦਾ ਹੈਗਾ, ਇੱਕੇ ਦਮ ਨਹੀਂ ਆਉਂਦਾ ਹੈਗਾ, ਤਾਂ ਕਰਕੇ ਬਾਅਦ 'ਚ ਹੀ ਪਤਾ ਲੱਗਦਾ। ਜਿਵੇਂ ਹੁਣ ਅੱਜ 2 ਵਜੇ ਤੱਕ ਬਾਰਿਸ਼ ਹੋਈ ਹੈ, ਪਰ ਉਹਦਾ ਪਾਣੀ ਦਾ ਪੱਧਰ ਕੱਲ ਨੂੰ ਸਵੇਰੇ ਪਤਾ ਲੱਗੂ ਆਪਾਂ ਨੂੰ ਵੀ ਕਿੱਥੇ ਲੈਵਲ ਪਹੁੰਚ ਗਿਆ, ਇੰਨੀ ਛੇਤੀ ਨਹੀਂ ਪਤਾ ਲੱਗਦਾ ਗਾ। ਪਰ ਹੈਗਾ ਉਹ ਵਾਧੇ ਵੱਲ, ਵਧਣ ਵਾਲੇ ਪਾਸੇ ਨੂੰ ਸ਼ੁਰੂ ਹੋਇਆ ਹੋਇਆ ਹੈਗਾ। ਉਹਨਾਂ ਨੇ ਘੱਟ ਬਹੁਤ ਕਰ ਲਿਆ ਸੀਗਾ, ਤਕਰੀਬਨ 1.75 ਫੁੱਟ ਘੱਟ ਕਰ ਲਿਆ ਸੀਗਾ, ਇੰਨਾ ਕਿ ਕਾਫੀ ਜ਼ਿਆਦਾ ਆ ਉਹ, ਕਿਉਂਕਿ ਵੱਡੀ ਬਹੁਤ ਹੈਗੀ ਉਹ, ਉਸ ਪਾਸੇ ਐਡੀ ਗੱਲ ਕੋਈ ਹੈ ਨਹੀਂ ਗੀ। ਕੌਸ਼ੱਲਿਆ ਡੈਮ ਦਾ ਵੀ ਇਹੀ ਹਾਲ ਆ, ਜਿਹੜੇ ਪਾਸੇ ਕੌਸ਼ੱਲਿਆ ਡੈਮ ਦੇ ਵਿੱਚੋਂ ਪਾਣੀ ਛੱਡਿਆ ਜਾਂਦਾ, ਜਿੱਥੋਂ ਤੱਕ ਉਹ ਜਾ ਕੇ ਪੁਲ ਤੋਂ ਪਿੱਛੇ ਪਾਣੀ ਜਾਂਦਾ, ਫਿਰ ਉਹ ਪਾਣੀ ਛੱਡਦੇ ਆ। ਉਸ ਦਿਨ ਪਤਾ ਨਹੀਂ ਕਿਵੇਂ ਉਹਨਾਂ ਨੇ ਪਹਿਲਾਂ ਪਾਣੀ ਛੱਡਤਾ, ਕਿਉਂਕਿ ਬਹੁਤ ਘੱਟ ਸੀ ਉਸ ਦਿਨ, ਉਹ 60% ਤੇ ਸੀਗਾ, ਪਰ ਪਾਣੀ ਉਹਨਾਂ ਨੇ ਛੱਡਤਾ ਸੀਗਾ। ਅੱਜ ਵੀ ਉਹ ਉਹਦੇ ਨੇੜੇ ਤੇੜੇ ਵੀ ਨਹੀਂ ਹੈਗਾ ਗਾ, ਜਿੱਥੇ ਉਹ ਅਸਲੀ ਪਾਣੀ ਛੱਡਦੇ ਆ, ਜਿੱਥੇ ਉਹਨਾਂ ਨੇ ਪਹਿਲਾਂ ਪਾਣੀ ਛੱਡਦੇ ਰਹੇ ਆ, ਉਹ ਮੁੱਖ ਮੰਤਰੀ ਸਾਹਿਬ ਆ ਕੇ ਹਰਿਆਣੇ ਦੇ ਪਾਣੀ ਛੱਡਦੇ ਰਹੇ ਆ ਨਾ, ਉਹਦੇ ਤਾਂ ਉਹ ਨੇੜੇ ਤੇੜੇ ਵੀ ਨਹੀਂ ਸੀਗਾ ਉਹ ਉਸ ਦਿਨ, ਤੇ ਨਾ ਹੀ ਉਹ ਅੱਜ ਇੰਨਾ ਜ਼ਿਆਦਾ ਨੇੜੇ ਹੈਗਾ ਵੀ ਉਹ ਚੋਂ ਪਾਣੀ ਛੱਡਿਆ ਜਾਵੇ। ਇਹ ਹੈ ਘੱਗਰ, ਅੱਜ ਸਵੇਰੇ 7 ਵਜੇ ਦੀ ਤਸਵੀਰ ਹੈ ਇਹ, 12 ਅਗਸਤ ਸਵੇਰੇ 7 ਵਜੇ ਇਹੋ ਜਿਹਾ ਹਾਲ ਆ ਘੱਗਰ ਦਾ। ਕਾਫੀ ਜ਼ਿਆਦਾ ਪਾਣੀ ਆ ਇਹ, ਪਿਛਲੀ ਰਾਤ ਪਾਣੀ ਆਇਆ ਇਹ, ਮਤਲਬ ਪਿਛਲੀ ਰਾਤ ਆਪਾਂ ਕਹਿ ਦਿੰਦੇ ਆ ਜਦੋਂ ਰਾਤ ਨੂੰ ਅੱਧੋ ਰਾਤ ਲੰਘ ਜੇ। 11 ਅਗਸਤ ਨੂੰ 9 ਵਜੇ ਮੈਂ ਇੱਥੋਂ ਲੰਘਿਆ ਸੀਗਾ, ਉਦੋਂ ਇਹਦੇ ਵਿੱਚ ਬਹੁਤ ਘੱਟ ਪਾਣੀ ਸੀਗਾ, 5-7 ਹਜ਼ਾਰ ਕਿਊਸਕ ਦੇ ਲਗਭਗ ਕਹਿੰਦੇ ਸੀਗੇ ਵੀ ਥੱਲੇ ਥੱਲੇ ਚੱਲ ਰਿਹਾ ਸੀ ਉਹ ਪੁਲ ਦੇ ਜਮਾਂ, ਮਤਲਬ ਫੁੱਟ ਤੋਂ ਘੱਟ ਸੀਗਾ। ਪਰ ਹੁਣ ਜਦੋਂ ਅਸੀਂ 9 ਵਜੇ ਤੋਂ ਬਾਅਦ ਸਵੇਰੇ ਅੱਜ ਤੜਕੇ 7 ਵਜੇ ਇੱਥੋਂ ਲੰਘੇ ਆਂਗੇ ਤਾਂ ਇਹਦੇ ਵਿੱਚ ਪਾਣੀ ਇੰਨਾ ਜ਼ਿਆਦਾ ਸੀਗਾ। ਇਹ ਇਸ ਵਕਤ ਫੁੱਲ ਆ ਬਿਲਕੁਲ, ਜਿਹੜਾ ਇਹਦਾ ਅੰਦਰ ਅੰਦਰਲਾ ਭਾਗ ਹੈਗਾ ਉਹ ਜਮਾਂ ਫੁੱਲ ਆ। ਇਦੋਂ ਬਾਅਦ ਇਹ ਬਾਹਰ ਨਿਕਲਣ ਨੂੰ ਤਿਆਰ ਹੋ ਜਾਂਦਾ। ਉਹ ਦੇਖੋ ਕਿਨਾਰਿਆਂ ਤੇ ਨਾ ਜਮਾਂ, ਇਹ ਪੁਲ ਦੇ ਕੋਲੇ ਤਸਵੀਰਾਂ ਗਈਆਂ, ਜਿਹੜਾ ਪੁਲ ਆ ਜੀਰਕਪੁਰ ਵਾਲਾ, ਉਸ ਤੇ ਖੜਾ ਮੈਂ, ਉੱਥੇ ਇਹੋ ਜਿਹਾ ਮਾਹੌਲ ਆ ਵੀ ਦੇਖੋ ਬਾਹਰ ਨਿਕਲਣ ਨੂੰ ਇਹ ਤਿਆਰ ਹੋਇਆ ਪਿਆ ਹੈਗਾ, ਥੋੜਾ ਹੀ ਫਰਕ ਰਹਿ ਗਿਆ। ਇਹ ਆਇਆਗਾ ਅੱਧੀ ਰਾਤ ਤੋਂ ਬਾਅਦ, 12-1 ਵਜੇ ਤੋਂ ਬਾਅਦ ਭਰਨਾ ਸ਼ੁਰੂ ਹੋਇਆ ਇਹ, ਸਵੇਰ ਤੱਕ ਇਹ ਇੰਨਾ ਫੁੱਲ ਭਰਿਆ ਹੈਗਾ। ਅੱਜ ਹੁਣ 2 ਵਜੇ ਬਾਰਿਸ਼ ਬੰਦ ਹੋਈ ਆ, ਉਦੋਂ ਤੱਕ ਇਹ ਇਸੇ ਤਰ੍ਹਾਂ ਚੱਲ ਰਿਹਾ ਸੀਗਾ।
ਪਰ ਇਹ ਤਸਵੀਰ ਸਵੇਰੇ 7 ਵਜੇ ਦੀ ਹੈਗੀ। ਆ ਸਵੇਰੇ 7 ਵਜੇ ਜਾ ਰਿਹਾ ਮੈਂ, ਜੀਰਕਪੁਰ ਆਂਗਾ। ਦੇਖੋ, ਵਾਈਪਰ ਮਸ਼ੀਨ ਤੋਂ ਪਾਣੀ ਸਾਫ਼ ਨਹੀਂ ਹੋ ਰਿਹਾ ਸ਼ੀਸ਼ੇ ਦੇ ਉੱਪਰੋਂ, ਇੰਨਾ ਜ਼ਿਆਦਾ ਮੀਂਹ ਸੀਗਾ। ਇਹ ਸਵੇਰੇ ਜੀਰਕਪੁਰ ਵਾਲਾ ਪੁਲ ਹੈਗਾ, ਉਸ ਥਾਂ ਤੇ ਆ ਮੈਂ, ਜਿੱਥੇ ਮੈਕਡੀ ਵਾਲਾ ਮਾਲ ਨਵਾਂ ਬਣਾਇਆ ਇਹਨਾਂ ਨੇ, ਢਿੱਲੋਂ ਪਲਾਜ਼ਾ ਹੈਗਾ, ਉੱਥੇ ਜੇ ਹੈਗਾ। ਇਹੋ ਜਿਹੇ ਹਾਲਾਤ ਨੇਗੇ। ਜੇ ਆਪਾਂ ਘੱਗਰ ਦੇ ਪਾਣੀ ਨੂੰ ਫੁੱਟਾਂ 'ਚ ਦੇਖਣਾ ਹੋਵੇ, ਜਿਹੜਾ ਉਹ ਪਾਣੀ ਤੁਸੀਂ ਦੇਖਿਆ ਵੀਡੀਓ ਪਿੱਛੇ, ਜੋ ਫੁੱਟਾਂ 'ਚ ਦੇਖਣਾ ਤਾਂ ਜਿਹੜਾ ਛੱਤਬੀੜ ਚਿੜੀਆ ਘਰ ਦੇ ਪਿਛਲੇ ਪਾਸੇ ਬੰਨ੍ਹ ਬਣਿਆ ਹੋਇਆ ਹੈਗਾ, ਉੱਥੇ ਪਾਣੀ 8 ਫੁੱਟ ਹੈਗਾ। ਜਿਹੜਾ ਉਹ ਬੰਨ੍ਹ ਆ, ਬੰਨ੍ਹ ਦੇ ਫੱਟੇ ਜਿਹੜੇ ਉਹਦੇ 2 ਇੰਚ ਉੱਪਰ ਦੀ ਆ ਰਿਹਾ, ਉਹ ਫੱਟਿਆਂ ਦੇ 2 ਇੰਚ ਉੱਪਰ ਦੀ ਟੱਪ ਰਿਹਾ ਹੈਗਾ, ਮਤਲਬ ਉੱਥੇ ਇੰਨਾ ਕੁ ਪਾਣੀ ਆ। ਆ ਜੀਰਕਪੁਰ ਸਵੇਰੇ ਹਸਪੀਟਲ ਗਿਆ ਸੀ ਮੈਂ, ਉਦੋਂ ਦੀਆਂ ਤਸਵੀਰਾਂ ਗੀਆਂ। ਤੇ ਇਹ ਜਿਹੜਾ ਰਾਤ ਵਾਲਾ ਪਾਣੀ ਆ, ਉਹ ਵੀ ਸਵੇਰੇ ਚੱਲ ਰਿਹਾ ਸੀ ਤੇ ਜਿਹੜਾ ਸਵੇਰੇ ਵਾਲਾ ਪਾਣੀ ਆ, ਉਹ ਤਾਂ ਸਵੇਰੇ ਹੋਣਾ ਹੀ ਹੋਣਾ ਸੀਗਾ। ਕਹਿਣ ਤੋਂ ਭਾਵ ਕੀ ਸੀ, ਕੁੱਲ ਮਿਲਾ ਕੇ 11 ਤੇ 12 ਅਗਸਤ ਨੂੰ ਇੱਥੇ ਵਧੀਆ ਭਰਮੀ ਬਾਰਿਸ਼ ਹੋਈ ਹੈਗੀ। ਕੋਈ ਨੁਕਸਾਨ ਵਾਲੀ ਗੱਲ ਹੈ ਨਹੀਂ ਗੀ, ਨਾ ਹੀ ਘੱਗਰ ਦੇ ਵਿੱਚ ਇੰਨਾ ਕੁ ਪਾਣੀ ਕੁਝ ਕਰ ਸਕੇ। ਜਿੰਨਾ ਚਿਰ ਇਹ ਡੈਮਾਂ ਦੇ ਵਿੱਚੋਂ ਪਾਣੀ ਨਹੀਂ ਛੱਡਦੇ ਨਾ, ਓਨਾ ਚਿਰ ਕੋਈ ਡਰ ਵਾਲੀ ਗੱਲ ਹੁੰਦੀ ਨਹੀਂ ਹੈਗੀ, ਕਿਉਂਕਿ ਜਿਹੜਾ ਮੀਂਹ ਦਾ ਪਾਣੀ ਆ ਉਹ ਸਾਰੇ ਕਿਤੇ ਫੈਲਦਾ ਰਹਿੰਦਾ, ਉਹਦੀ ਕੋਈ ਏਡੀ ਗੱਲ ਨਹੀਂ ਹੁੰਦੀ। ਜਦੋਂ ਇਹ ਡੈਮ ਚੋਂ ਇਕੱਠਾ ਕਰਕੇ ਸਾਲਾਂ ਬੱਧੀ ਪਾਣੀ ਸਾਰੇ ਸਾਲ ਦਾ ਫੇਰ ਛੱਡਦੇ ਆ, ਫੇਰ ਕਦੇ ਨਾ ਕਦੇ ਆ ਕੇ ਗੱਲ ਖਤਰੇ ਵਾਲੀ ਹੁੰਦੀ ਆ, ਫੇਰ ਆਪਾਂ ਮੁਸ਼ਕਲ ਦੇ ਵਿੱਚ ਫਸਦੇ ਆ। ਇਹ ਸੁਖਨਾ ਲੇਕ ਆ ਗਈ। ਸੁਖਨਾ ਲੇਕ ਦਾ ਪਾਣੀ ਦਾ ਪੱਧਰ ਵੱਧ ਰਿਹਾ, ਵਾਧੇ ਵਾਲੇ ਪਾਸੇ ਨੂੰ ਜਾ ਰਿਹਾ ਹੈਗਾ, ਤੇ ਪਰ ਡਰ ਵਾਲੀ ਗੱਲ ਕੋਈ ਹਜੇ ਹੈ ਨਹੀਂ, ਰਾਤ ਨੂੰ ਪਤਾ ਲੱਗਣਾ ਗਾ। ਹੁਣ ਆਉਣੇ ਆਪਾਂ ਬਿਆਸ ਵਾਲੇ ਪਾਸੇ। ਜਿਹੜਾ ਬਿਆਸ ਹੈਗਾ, ਬਿਆਸ ਬਹੁਤ ਜ਼ਿਆਦਾ ਚੜ੍ਹ ਰਿਹਾ ਹੈਗਾ। ਮੈਂ ਇੱਕ ਮਹੀਨੇ ਤੋਂ ਵਾਰ-ਵਾਰ ਇੱਕੋ ਹੀ ਗੱਲ ਰਿਪੀਟ ਕਰ ਰਿਹਾ ਵੀ ਜਿਹੜੇ ਬਿਆਸ ਵਾਲੇ ਪਾਸੇ ਲੋਕ ਨੇਗੇ, ਉਹ ਸੁਚੇਤ ਰਹਿਣ, ਬਿਆਸ ਬਹੁਤ ਜ਼ਿਆਦਾ ਚੜ੍ਹਿਆ ਹੋਇਆ ਹੈਗਾ। ਬਿਆਸ ਇਸ ਵਾਰੀ ਲੋਕਾਂ ਦਾ ਨੁਕਸਾਨ ਕਰੂਗਾ। ਬਿਆਸ ਤਾਂ ਘੱਟ ਕਰੂਗਾ, ਪਰ ਜਿਹੜੇ pong dam ਵਾਲੇ ਹੈਗੇ ਉਹ ਨੁਕਸਾਨ ਕਰਨਗੇ, ਕਿਉਂਕਿ ਇੰਨੀਆਂ ਇੰਨੀਆਂ ਤਨਖਾਹਾਂ ਗੀਆਂ, ਇੰਨੇ ਪੜ੍ਹੇ ਲਿਖੇ ਮਤਲਬ ਲੋਕ ਉਹ ਉੱਥੇ ਆਪਦੇ ਨੇ ਡਿਊਟੀ ਕਰਦੇ ਹੈਗੇ, ਪਰ ਉਹ ਪੜ੍ਹੇ ਲਿਖੇ ਨਹੀਂ ਹੈਗੇ ਗੇ। ਕਿਤਾਬਾਂ ਪੜ੍ਹੀਆਂ ਹੋਣਗੀਆਂ ਪਰ ਤਜਰਬਾ ਨਹੀਂ ਹੈਗਾ। ਜੇ ਤਜਰਬਾ ਹੋਵੇ ਤਾਂ ਲੋਕ ਕੀ ਡੁੱਬ ਜਾਣ। ਜਿਹੜਾ ਕੰਮ ਉਹ 2 ਲੱਖ ਤਨਖਾਹ ਲੈ ਕੇ ਕਰ ਰਹੇ ਆ ਨਾ pong dam ਵਾਲੇ, ਮੈਂ ਉਹ ਕੰਮ ਫ੍ਰੀ ਕਰ ਦੂੰਗਾ। ਨਾਲੇ ਜੇ ਕਿਤੇ ਨੁਕਸਾਨ ਹੋ ਗਿਆ, ਜੋ ਮਰਜ਼ੀ ਕਰਨਾ, ਦਾਅਵਾ ਕਰ ਦੇਣਾ, ਰਿਕਾਰਡਿੰਗ ਕਰਦਾ ਮੈਂ ਚੈਨਲ ਤੇ। ਜਿਹੜਾ ਕੰਮ pong dam ਦੇ ਅਧਿਕਾਰੀ 2-2 ਲੱਖ ਤਨਖਾਹਾਂ ਲੈ ਕੇ ਕਰਦੇ ਆ ਨਾ, ਮੈਂ ਉਹ ਫ੍ਰੀ ਕਰ ਦੂੰਗਾ। ਜੇ ਸਾਲ ਭਰ ਜੇ ਕਿਸੇ ਦੇ ਖੇਤ 'ਚ ਪਾਣੀ ਵੜ ਗਿਆ ਤਾਂ ਕਹਿ ਦਿਓ। ਸਰਦੀਆਂ ਦੇ ਵਿੱਚ ਨਹਿਰਾਂ ਬੰਦ ਕਰੀ ਰੱਖਣਗੇ, ਲੋਕਾਂ ਨੂੰ ਪਾਣੀ ਨਹੀਂ ਦਿੰਦੇਗੇ। ਉਸ ਤੋਂ ਬਾਅਦ ਜਦੋਂ ਬਾਰਿਸ਼ਾਂ ਦਾ ਟਾਈਮ ਆਉਂਦਾ ਗਾ, ਉਦੋਂ ਪਾਣੀ ਛੱਡਦੇ ਆ। ਵੀ ਵੱਧ ਤੋਂ ਵੱਧ ਕੀ ਹੋ, ਜੇ ਸਰਦੀਆਂ ਵਿੱਚ ਤੁਸੀਂ ਵੱਧ ਪਾਣੀ ਛੱਡੋਗੇ, ਲੋਕਾਂ ਨੂੰ ਪਾਣੀ ਦੇਵੋਗੇ, ਤਾਂ ਕੀ ਹੋ ਸਕਦਾ? ਵੱਧ ਤੋਂ ਵੱਧ ਟਰਬਾਈਨ ਖੜੂਗੀ, ਹਫ਼ਤਾ 10 ਦਿਨ ਟਰਬਾਈਨ ਖੜ ਸਕਦੀ ਆ ਜੇ ਪਾਣੀ ਘਟੂ ਡੈਮ ਦੇ ਵਿੱਚ। ਹੋਰ ਤਾਂ ਕੁਛ ਨਹੀਂ ਪਹਾੜ ਡਿੱਗਣ ਲੱਗਿਆ, ਇਦੂੰ ਤਾਂ ਲੋਕ ਹਨੇਰੇ 'ਚ ਹੀ ਰਹਿ ਪੈਣਗੇ। ਟਰਬਾਈਨ ਖੜ ਜੂਗੀ, ਹਨੇਰਾ ਹੋ ਜੂਗਾ, ਲਾਈਟ ਭੱਜ ਜੂਗੀ, ਤੇ ਪਰ ਲੋਕ ਹਨੇਰੇ 'ਚ ਰਹਿ ਸਕਦੇ ਆ। ਇਦੂੰ ਤਾਂ ਜਿਹੜਾ ਪਾਣੀ ਛੱਡ ਕੇ ਤੁਸੀਂ ਡੋਬ ਦਿਓਗੇ, ਨਾਲੇ ਸਾਨੂੰ ਜਿਹੜੀਆਂ ਸਾਡੀਆਂ ਟਰਬਾਈਨਾਂ ਪੰਜਾਬ ਦੇ ਵਿੱਚ ਇਹ ਬਿਜਲੀ ਪੈਦਾ ਕਰਦੀਆਂ, ਇਹ ਤਾਂ ਸਾਨੂੰ ਬਿਜਲੀ ਮਿਲਦੀ ਵੀ ਨਹੀਂ ਗੀ। ਇਹਨਾਂ ਦੀ ਜਿਹੜੀ ਪਾਣੀ ਦੀ ਵੰਡ ਹੈਗੀ, ਉਹ ਸਹੀ ਤਰੀਕੇ ਨਾਲ ਹੈ ਹੀ ਨਹੀਂ ਗੀ। ਪਹਿਲਾਂ ਇਹਨਾਂ ਨੂੰ ਐ ਹੁੰਦਾ ਵੀ ਜਿਹੜੀ ਬਿਜਲੀ ਪੈਦਾ ਹੁੰਦੀ ਹੈ, ਟਰਬਾਈਨਾਂ ਚੱਲਦੀਆਂ, ਉਹ ਨਾ ਖੜ ਜਾਣ, ਤਾਂ ਕਰਕੇ ਪਾਣੀ ਉਹਨੂੰ ਨੀਵਾਂ ਨਹੀਂ ਜਾਣ ਦਿੰਦੇਗੇ। ਤੇ ਬਾਰਿਸ਼ਾਂ ਦੇ ਟਾਈਮ 'ਚ ਆ ਕੇ ਉਹ ਵੱਧਦਾ ਹੈਗਾ, ਫਿਰ ਇਹ ਭੱਜਦੇ ਆ, ਫਿਰ ਇਹ ਪਾਣੀ ਛੱਡਦੇ ਆ। ਜਿਹੜਾ ਕੰਮ ਇਹ 2-2 ਲੱਖ ਲੈ ਕੇ ਕਰਦੇ ਆ, ਮੈਂ ਦਾਅਵੇ ਨਾਲ ਕਹਿਣਾ, ਲੈ ਮੈਂ ਸਾਲ ਭਰ ਫ੍ਰੀ ਨੌਕਰੀ ਕਰਨ ਨੂੰ ਤਿਆਰ ਹਾਂ, ਫ੍ਰੀ। ਤੇ ਜੇ ਕੋਈ ਲੋਕ ਇੱਕ ਵੀ ਕਿਸੇ ਦੇ ਖੇਤ 'ਚ ਪਾਣੀ ਵੜ ਗਿਆ, ਜ਼ਿੰਮੇਵਾਰ ਆਂਗਾ। ਕਮਾਲ ਦੀ ਗੱਲ ਆ, ਕੋਈ ਵੀ ਕਿਸਾਨ ਬੰਦਾ ਜਿਹੜਾ ਖੇਤੀ ਕਰਦਾ ਗਾ, ਕਿਸਾਨ ਤਾਂ ਬਹੁਤ ਵੱਡੀ ਸ਼ੈ ਆ। ਜਿਹੜੇ ਕਿਸਾਨ ਦੇ ਨਾਲ ਭਾਈਚਾਰਾ ਹੁੰਦਾ ਨਾ ਆਪਣਾ, ਖੇਤਾਂ 'ਚ ਕੰਮ ਕਰਦਾ, ਲੈ ਉਹ ਪਾਣੀ ਵੰਡ ਦੂਗਾ। ਝੋਨੇ ਦੇ ਕਿਆਰਾਂ 'ਚ ਵੀ ਪਾਣੀ ਵੰਡਦੇ ਆ। ਰਾਤ ਨੂੰ ਮੋਟਰ ਛੱਡ ਕੇ ਆਉਣੇ ਆਪਾਂ, ਸਾਰੀਆਂ ਪਾਈਪਾਂ ਦੇ ਮੂਹਰੇ ਮਾੜੇ ਮਾੜੇ ਲਾਏ ਆਉਣੇ ਫੂਸ ਜਾ ਵੀ ਆਪੇ ਸਾਰੇ ਕਿਆਰਾਂ 'ਚ ਵੰਡਵਾਂ ਪੈ ਜਾਊਗਾ। ਇਹਨਾਂ ਤੋਂ ਡੈਮ ਨਹੀਂ ਹਿਸਾਬ 'ਚ ਆਉਂਦੇ, ਪਹਿਲਾਂ ਛੱਡਦੇ ਨਹੀਂ, ਊਂ ਧਿਆਏ ਮਾਰ ਦਿੰਦੇ ਆ, ਬਾਅਦ 'ਚ ਭਰ ਦਿੰਦੇ ਆ। ਕੋਈ ਡਰ ਵਾਲੀ ਗੱਲ ਹੈ ਨਹੀਂ ਗੀ ਬਿਲਕੁਲ ਵੀ, ਮਾਹੌਲ ਇੱਥੇ ਸ਼ਾਂਤ ਹੈਗਾ। ਮੀਂਹ ਜ਼ਰੂਰ 2 ਦਿਨ ਤੋਂ ਹੈਗਾ, 2 ਦਿਨ ਹੋ ਗਏ ਲਗਾਤਾਰ ਬਾਰਿਸ਼ ਹੋਈ ਜਾਂਦੀ ਆ, ਪਰ ਡਰ ਵਾਲੀ ਗੱਲ ਕੋਈ ਨਹੀਂ ਹੈਗੀ, ਕਿਉਂਕਿ ਕਿਸੇ ਡੈਮ ਦੇ ਵਿੱਚੋਂ ਜਾਂ ਸੁਖਨਾ ਲੇਕ ਦੇ ਵਿੱਚੋਂ ਇਹਨਾਂ ਥਾਵਾਂ ਤੋਂ ਪਾਣੀ ਨਹੀਂ ਛੱਡਿਆ ਗਿਆ ਹੈਗਾ। ਘੱਗਰ ਦੇ ਵਿੱਚ ਜਿਹੜਾ ਪਾਣੀ ਚੱਲਦਾ, ਉਹ ਇਕੱਲਾ ਮੀਂਹ ਮੀਂਹ ਦਾ ਹੈਗਾ, ਅੰਦਰ ਅੰਦਰ ਚੱਲਦਾ ਹੈਗਾ ਜਿੰਨਾ ਉਹ ਹੈਗਾ ਗਾ। ਜਿਹੜੇ ਗੇਟ ਨੇਗੇ ਛੱਤਬੀੜ ਚਿੜੀਆਘਰ ਦੇ ਬੈਕ ਸਾਈਡ, ਉਹਨਾਂ ਦੇ 2 ਇੰਚ ਉੱਪਰ ਦੀ ਹੈਗਾ। ਇਹੀ ਸੀ ਅੱਜ ਦੀਆਂ ਗੱਲਾਂ ਬਾਤਾਂ। ਬਿਆਸ ਵਾਲੇ ਪਾਸੇ ਪਾਣੀ ਜ਼ਿਆਦੇ ਆ, pong dam ਦੇ ਵਿੱਚੋਂ ਪਾਣੀ ਹੋਰ ਛੱਡਣਗੇ ਹਜੇ, ਉਹ ਜ਼ਰੂਰ ਖਤਰੇ ਵਾਲਾ ਪਾਸਾ ਹੈਗਾ। ਤੇ ਪਰ ਜਿਹੜੀ ਘੱਗਰ ਵਾਲਾ ਪਾਸਾ, ਘੱਗਰ ਵਾਲੀ ਲਾਈਨ ਹੈਗੀ, ਇਹਤੇ ਕੋਈ ਖਤਰਾ ਨਹੀਂ, ਇਸ ਵਕਤ ਇਹ ਨਾਰਮਲ ਆ। ਇੱਕ ਮੇਰਾ ਪੇਜ ਆ ਫੇਸਬੁੱਕ ਤੇ ਹਰਵਿੰਦਰ ਢਿੱਲੋਂ ਦੇ ਨਾਮ ਤੇ, ਉਹਦਾ ਲਿੰਕ ਆ ਡਿਸਕ੍ਰਿਪਸ਼ਨ 'ਚ, ਉਹਨੂੰ ਜ਼ਰੂਰ ਫੋਲੋ ਕਰ ਲਿਓ। ਸਤਿ ਸ਼੍ਰੀ ਅਕਾਲ।